ਪਰ ਫਿੱਟੇ ਮੂੰਹ ਇਹੋ ਜਿਹੇ ਅਫਸਰਾਂ ਦਾ ਜਿਹੜੇ ਘਰਾਂ 'ਚ ਵੜ ਕੇ ਤੇ ਆਪਦੀਆਂ ਜਨਾਨੀਆਂ ਦੇ ਗੋਡੇ ਨਾਲ ਲਾ ਕੇ ਬੈਠੇ। ਇੱਕ ਕਰਨਲ ਬਾਠ ਤੇ ਬਿਪਤਾ ਪਈ, ਅਸੀਂ ਛਾਤੀਆਂ ਤਾਣ ਤਾਣ ਕੇ ਅੱਗੇ ਆਏ। ਅੱਜ ਤੁਹਾਡਾ ਬੇੜਾ ਗਰਕ ਜੇ ਇਹੋ ਜਿਹਾ ਨਾ, ਤੁਸੀਂ ਇੱਥੇ ਪਹੁੰਚ ਨਹੀਂ ਸਕਦੇ। ਆਹ ਸੰਗਰੂਰ ਦੇ ਹੀ ਆ ਸਾਡੇ ਜਿਹੜੇ ਆਪਣੇ ਆਪ ਨੂੰ ਬੜੇ ਨੱਬੀ ਖਾਨ ਖੱਬੀ ਖਾਨ ਕਹਿੰਦੇ ਆ ਕਿ ਅਸੀਂ ਹਰ ਇੱਕ ਥਾਂ ਤੇ ਪਹੁੰਚਦੇ ਆ। ਕੋਈ ਨਹੀਂ ਆਇਆ ਜੀ ਅੱਜ।
ਜਾਂ ਇਹ ਭੰਡ ਮੁੱਖ ਮੰਤਰੀ ਜਾਂ ਇਹਦੇ ਮੰਤਰੀ ਜਿਹੜੇ ਬੋਲੇ ਅੰਨੇ ਹੋਏ ਬੈਠੇ ਆ, ਜੇ ਸਾਨੂੰ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਨੀ ਪੈਗੀ, ਅਸੀਂ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਾਂਗੇ।
ਪਰ ਫਿੱਟੇ ਮੂੰਹ ਇਹੋ ਜਿਹੇ ਅਫਸਰਾਂ ਦਾ ਜਿਹੜੇ ਘਰਾਂ 'ਚ ਵੜ ਕੇ ਤੇ ਆਪਦੀਆਂ ਜਨਾਨੀਆਂ ਦੇ ਗੋਡੇ ਨਾਲ ਲਾ ਕੇ ਬੈਠੇ। ਇੱਕ ਕਰਨਲ ਬਾਠ ਤੇ ਬਿਪਤਾ ਪਈ, ਅਸੀਂ ਛਾਤੀਆਂ ਤਾਣ ਤਾਣ ਕੇ ਅੱਗੇ ਆਏ। ਅੱਜ ਤੁਹਾਡਾ ਬੇੜਾ ਗਰਕ ਜੇ ਇਹੋ ਜਿਹਾ ਨਾ, ਤੁਸੀਂ ਇੱਥੇ ਪਹੁੰਚ ਨਹੀਂ ਸਕਦੇ। ਆਹ ਸੰਗਰੂਰ ਦੇ ਹੀ ਆ ਸਾਡੇ ਜਿਹੜੇ ਆਪਣੇ ਆਪ ਨੂੰ ਬੜੇ ਨੱਬੀ ਖਾਨ ਖੱਬੀ ਖਾਨ ਕਹਿੰਦੇ ਆ ਕਿ ਅਸੀਂ ਹਰ ਇੱਕ ਥਾਂ ਤੇ ਪਹੁੰਚਦੇ ਆ। ਕੋਈ ਨਹੀਂ ਆਇਆ ਜੀ ਅੱਜ।
ਜਾਂ ਇਹ ਭੰਡ ਮੁੱਖ ਮੰਤਰੀ ਜਾਂ ਇਹਦੇ ਮੰਤਰੀ ਜਿਹੜੇ ਬੋਲੇ ਅੰਨੇ ਹੋਏ ਬੈਠੇ ਆ, ਜੇ ਸਾਨੂੰ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਨੀ ਪੈਗੀ, ਅਸੀਂ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਾਂਗੇ।
ਪਰ ਫਿੱਟੇ ਮੂੰਹ ਇਹੋ ਜਿਹੇ ਅਫਸਰਾਂ ਦਾ ਜਿਹੜੇ ਘਰਾਂ 'ਚ ਵੜ ਕੇ ਤੇ ਆਪਦੀਆਂ ਜਨਾਨੀਆਂ ਦੇ ਗੋਡੇ ਨਾਲ ਲਾ ਕੇ ਬੈਠੇ। ਇੱਕ ਕਰਨਲ ਬਾਠ ਤੇ ਬਿਪਤਾ ਪਈ, ਅਸੀਂ ਛਾਤੀਆਂ ਤਾਣ ਤਾਣ ਕੇ ਅੱਗੇ ਆਏ। ਅੱਜ ਤੁਹਾਡਾ ਬੇੜਾ ਗਰਕ ਜੇ ਇਹੋ ਜਿਹਾ ਨਾ, ਤੁਸੀਂ ਇੱਥੇ ਪਹੁੰਚ ਨਹੀਂ ਸਕਦੇ। ਆਹ ਸੰਗਰੂਰ ਦੇ ਹੀ ਆ ਸਾਡੇ ਜਿਹੜੇ ਆਪਣੇ ਆਪ ਨੂੰ ਬੜੇ ਨੱਬੀ ਖਾਨ ਖੱਬੀ ਖਾਨ ਕਹਿੰਦੇ ਆ ਕਿ ਅਸੀਂ ਹਰ ਇੱਕ ਥਾਂ ਤੇ ਪਹੁੰਚਦੇ ਆ। ਕੋਈ ਨਹੀਂ ਆਇਆ ਜੀ ਅੱਜ।
ਜਾਂ ਇਹ ਭੰਡ ਮੁੱਖ ਮੰਤਰੀ ਜਾਂ ਇਹਦੇ ਮੰਤਰੀ ਜਿਹੜੇ ਬੋਲੇ ਅੰਨੇ ਹੋਏ ਬੈਠੇ ਆ, ਜੇ ਸਾਨੂੰ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਨੀ ਪੈਗੀ, ਅਸੀਂ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਾਂਗੇ।
ਪਰ ਫਿੱਟੇ ਮੂੰਹ ਇਹੋ ਜਿਹੇ ਅਫਸਰਾਂ ਦਾ ਜਿਹੜੇ ਘਰਾਂ 'ਚ ਵੜ ਕੇ ਤੇ ਆਪਦੀਆਂ ਜਨਾਨੀਆਂ ਦੇ ਗੋਡੇ ਨਾਲ ਲਾ ਕੇ ਬੈਠੇ। ਇੱਕ ਕਰਨਲ ਬਾਠ ਤੇ ਬਿਪਤਾ ਪਈ, ਅਸੀਂ ਛਾਤੀਆਂ ਤਾਣ ਤਾਣ ਕੇ ਅੱਗੇ ਆਏ। ਅੱਜ ਤੁਹਾਡਾ ਬੇੜਾ ਗਰਕ ਜੇ ਇਹੋ ਜਿਹਾ ਨਾ, ਤੁਸੀਂ ਇੱਥੇ ਪਹੁੰਚ ਨਹੀਂ ਸਕਦੇ। ਆਹ ਸੰਗਰੂਰ ਦੇ ਹੀ ਆ ਸਾਡੇ ਜਿਹੜੇ ਆਪਣੇ ਆਪ ਨੂੰ ਬੜੇ ਨੱਬੀ ਖਾਨ ਖੱਬੀ ਖਾਨ ਕਹਿੰਦੇ ਆ ਕਿ ਅਸੀਂ ਹਰ ਇੱਕ ਥਾਂ ਤੇ ਪਹੁੰਚਦੇ ਆ। ਕੋਈ ਨਹੀਂ ਆਇਆ ਜੀ ਅੱਜ।
ਜਾਂ ਇਹ ਭੰਡ ਮੁੱਖ ਮੰਤਰੀ ਜਾਂ ਇਹਦੇ ਮੰਤਰੀ ਜਿਹੜੇ ਬੋਲੇ ਅੰਨੇ ਹੋਏ ਬੈਠੇ ਆ, ਜੇ ਸਾਨੂੰ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਨੀ ਪੈਗੀ, ਅਸੀਂ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਾਂਗੇ।
ਪਰ ਫਿੱਟੇ ਮੂੰਹ ਇਹੋ ਜਿਹੇ ਅਫਸਰਾਂ ਦਾ ਜਿਹੜੇ ਘਰਾਂ 'ਚ ਵੜ ਕੇ ਤੇ ਆਪਦੀਆਂ ਜਨਾਨੀਆਂ ਦੇ ਗੋਡੇ ਨਾਲ ਲਾ ਕੇ ਬੈਠੇ। ਇੱਕ ਕਰਨਲ ਬਾਠ ਤੇ ਬਿਪਤਾ ਪਈ, ਅਸੀਂ ਛਾਤੀਆਂ ਤਾਣ ਤਾਣ ਕੇ ਅੱਗੇ ਆਏ। ਅੱਜ ਤੁਹਾਡਾ ਬੇੜਾ ਗਰਕ ਜੇ ਇਹੋ ਜਿਹਾ ਨਾ, ਤੁਸੀਂ ਇੱਥੇ ਪਹੁੰਚ ਨਹੀਂ ਸਕਦੇ। ਆਹ ਸੰਗਰੂਰ ਦੇ ਹੀ ਆ ਸਾਡੇ ਜਿਹੜੇ ਆਪਣੇ ਆਪ ਨੂੰ ਬੜੇ ਨੱਬੀ ਖਾਨ ਖੱਬੀ ਖਾਨ ਕਹਿੰਦੇ ਆ ਕਿ ਅਸੀਂ ਹਰ ਇੱਕ ਥਾਂ ਤੇ ਪਹੁੰਚਦੇ ਆ। ਕੋਈ ਨਹੀਂ ਆਇਆ ਜੀ ਅੱਜ।
ਜਾਂ ਇਹ ਭੰਡ ਮੁੱਖ ਮੰਤਰੀ ਜਾਂ ਇਹਦੇ ਮੰਤਰੀ ਜਿਹੜੇ ਬੋਲੇ ਅੰਨੇ ਹੋਏ ਬੈਠੇ ਆ, ਜੇ ਸਾਨੂੰ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਨੀ ਪੈਗੀ, ਅਸੀਂ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਾਂਗੇ।
ਪਰ ਫਿੱਟੇ ਮੂੰਹ ਇਹੋ ਜਿਹੇ ਅਫਸਰਾਂ ਦਾ ਜਿਹੜੇ ਘਰਾਂ 'ਚ ਵੜ ਕੇ ਤੇ ਆਪਦੀਆਂ ਜਨਾਨੀਆਂ ਦੇ ਗੋਡੇ ਨਾਲ ਲਾ ਕੇ ਬੈਠੇ ਨੇ। ਇੱਕ ਕਰਨਲ ਬਾਠ ਤੇ ਬਿਪਤਾ ਪਈ, ਅਸੀਂ ਛਾਤੀਆਂ ਤਾਣ ਤਾਣ ਕੇ ਅੱਗੇ ਆਏ। ਅੱਜ ਤੁਹਾਡਾ ਬੇੜਾ ਗਰਕ ਜੇ ਇਹੋ ਜਿਹਾ ਨਾ, ਤੁਸੀਂ ਇੱਥੇ ਪਹੁੰਚ ਨਹੀਂ ਸਕਦੇ। ਆਹ ਸੰਗਰੂਰ ਦੇ ਹੀ ਆ ਸਾਡੇ, ਜਿਹੜੇ ਆਪਣੇ ਆਪ ਨੂੰ ਬੜੇ ਨੱਬੀ ਖਾਨ ਖੱਬੀ ਖਾਨ ਕਹਿੰਦੇ ਆ ਕਿ ਅਸੀਂ ਹਰ ਇੱਕ ਥਾਂ ਤੇ ਪਹੁੰਚਦੇ ਆ। ਕੋਈ ਨਹੀਂ ਆਇਆ ਜੀ ਅੱਜ।
ਜਾਂ ਇਹ ਭੰਡ ਮੁੱਖ ਮੰਤਰੀ ਜਾਂ ਇਹਦੇ ਮੰਤਰੀ ਜਿਹੜੇ ਬੋਲੇ ਅੰਨੇ ਹੋਏ ਬੈਠੇ ਆ, ਜੇ ਸਾਨੂੰ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਨੀ ਪੈਗੀ, ਅਸੀਂ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਾਂਗੇ।
ਪਰ ਫਿੱਟੇ ਮੂੰਹ ਇਹੋ ਜਿਹੇ ਅਫਸਰਾਂ ਦਾ ਜਿਹੜੇ ਘਰਾਂ 'ਚ ਵੜ ਕੇ ਤੇ ਆਪਦੀਆਂ ਜਨਾਨੀਆਂ ਦੇ ਗੋਡੇ ਨਾਲ ਲਾ ਕੇ ਬੈਠੇ ਨੇ। ਇੱਕ ਕਰਨਲ ਬਾਠ ਤੇ ਬਿਪਤਾ ਪਈ, ਅਸੀਂ ਛਾਤੀਆਂ ਤਾਣ ਤਾਣ ਕੇ ਅੱਗੇ ਆਏ। ਅੱਜ ਤੁਹਾਡਾ ਬੇੜਾ ਗਰਕ ਜੇ ਇਹੋ ਜਿਹਾ ਨਾ, ਤੁਸੀਂ ਇੱਥੇ ਪਹੁੰਚ ਨਹੀਂ ਸਕਦੇ। ਆਹ ਸੰਗਰੂਰ ਦੇ ਹੀ ਆ ਸਾਡੇ, ਜਿਹੜੇ ਆਪਣੇ ਆਪ ਨੂੰ ਬੜੇ ਨੱਬੀ ਖਾਨ ਖੱਬੀ ਖਾਨ ਕਹਿੰਦੇ ਆ ਕਿ ਅਸੀਂ ਹਰ ਇੱਕ ਥਾਂ ਤੇ ਪਹੁੰਚਦੇ ਆ। ਕੋਈ ਨਹੀਂ ਆਇਆ ਜੀ ਅੱਜ।
ਜਾਂ ਇਹ ਭੰਡ ਮੁੱਖ ਮੰਤਰੀ ਜਾਂ ਇਹਦੇ ਮੰਤਰੀ ਜਿਹੜੇ ਬੋਲੇ ਅੰਨੇ ਹੋਏ ਬੈਠੇ ਆ, ਜੇ ਸਾਨੂੰ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਨੀ ਪੈਗੀ, ਅਸੀਂ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਾਂਗੇ।
ਪਰ ਫਿੱਟੇ ਮੂੰਹ ਇਹੋ ਜਿਹੇ ਅਫਸਰਾਂ ਦਾ ਜਿਹੜੇ ਘਰਾਂ 'ਚ ਵੜ ਕੇ ਤੇ ਆਪਦੀਆਂ ਜਨਾਨੀਆਂ ਦੇ ਗੋਡੇ ਨਾਲ ਲਾ ਕੇ ਬੈਠੇ ਨੇ। ਇੱਕ ਕਰਨਲ ਬਾਠ ਤੇ ਬਿਪਤਾ ਪਈ, ਅਸੀਂ ਛਾਤੀਆਂ ਤਾਣ ਤਾਣ ਕੇ ਅੱਗੇ ਆਏ। ਅੱਜ ਤੁਹਾਡਾ ਬੇੜਾ ਗਰਕ ਜੇ ਇਹੋ ਜਿਹਾ ਨਾ, ਤੁਸੀਂ ਇੱਥੇ ਪਹੁੰਚ ਨਹੀਂ ਸਕਦੇ। ਆਹ ਸੰਗਰੂਰ ਦੇ ਹੀ ਆ ਸਾਡੇ, ਜਿਹੜੇ ਆਪਣੇ ਆਪ ਨੂੰ ਬੜੇ ਨੱਬੀ ਖਾਨ ਖੱਬੀ ਖਾਨ ਕਹਿੰਦੇ ਆ ਕਿ ਅਸੀਂ ਹਰ ਇੱਕ ਥਾਂ ਤੇ ਪਹੁੰਚਦੇ ਆ। ਕੋਈ ਨਹੀਂ ਆਇਆ ਜੀ ਅੱਜ।
ਜਾਂ ਇਹ ਭੰਡ ਮੁੱਖ ਮੰਤਰੀ ਜਾਂ ਇਹਦੇ ਮੰਤਰੀ ਜਿਹੜੇ ਬੋਲੇ ਅੰਨੇ ਹੋਏ ਬੈਠੇ ਆ, ਜੇ ਸਾਨੂੰ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਨੀ ਪੈਗੀ, ਅਸੀਂ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਾਂਗੇ।
ਪਰ ਫਿੱਟੇ ਮੂੰਹ ਇਹੋ ਜਿਹੇ ਅਫਸਰਾਂ ਦਾ ਜਿਹੜੇ ਘਰਾਂ 'ਚ ਵੜ ਕੇ ਤੇ ਆਪਦੀਆਂ ਜਨਾਨੀਆਂ ਦੇ ਗੋਡੇ ਨਾਲ ਲਾ ਕੇ ਬੈਠੇ ਨੇ। ਇੱਕ ਕਰਨਲ ਬਾਠ ਤੇ ਬਿਪਤਾ ਪਈ, ਅਸੀਂ ਛਾਤੀਆਂ ਤਾਣ ਤਾਣ ਕੇ ਅੱਗੇ ਆਏ। ਅੱਜ ਤੁਹਾਡਾ ਬੇੜਾ ਗਰਕ ਜੇ ਇਹੋ ਜਿਹਾ ਨਾ, ਤੁਸੀਂ ਇੱਥੇ ਪਹੁੰਚ ਨਹੀਂ ਸਕਦੇ। ਆਹ ਸੰਗਰੂਰ ਦੇ ਹੀ ਆ ਸਾਡੇ, ਜਿਹੜੇ ਆਪਣੇ ਆਪ ਨੂੰ ਬੜੇ ਨੱਬੀ ਖਾਨ ਖੱਬੀ ਖਾਨ ਕਹਿੰਦੇ ਆ ਕਿ ਅਸੀਂ ਹਰ ਇੱਕ ਥਾਂ ਤੇ ਪਹੁੰਚਦੇ ਆ। ਕੋਈ ਨਹੀਂ ਆਇਆ ਜੀ ਅੱਜ।
ਜਾਂ ਇਹ ਭੰਡ ਮੁੱਖ ਮੰਤਰੀ ਜਾਂ ਇਹਦੇ ਮੰਤਰੀ ਜਿਹੜੇ ਬੋਲੇ ਅੰਨੇ ਹੋਏ ਬੈਠੇ ਆ, ਜੇ ਸਾਨੂੰ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਨੀ ਪੈਗੀ, ਅਸੀਂ ਸਰਕਾਰ ਦੇ ਨਾਲ ਆਰ ਪਾਰ ਦੀ ਲੜਾਈ ਵੀ ਲੜਾਂਗੇ।